Chandigarh ਨੂੰ ਵਿਸ਼ੇਸ਼ ਰਾਜ ਦਾ ਦਰਜਾ ਦਿਵਾਉਣ ਦਾ ਮਤਲਬ ਹੈ ਕਿ ਪੰਜਾਬ ਦਾ ਉਸ ਦੇ ਉੱਪਰ ਦਾਅਵਾ ਖਤਮ ਕਰਨਾ।
ਖਤਮ, ਬਿਲਕੁਲ। ਲੈ ਦੇਖੋ, ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਨੇ ਇੱਕ ਮਤਾ ਪਾਇਆ ਸੀ ਵੀ ਅਸੀਂ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਵਾਂਗੇ,
ਹਾਂਜੀ ਠੀਕ ਹੈ।
ਔਰ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਗਏ, ਔਰ ਬੜੀ ਅੱਛੀ ਗੱਲ, ਕਿਉਂਕਿ ਸੂਬਾ ਤੇ ਭਾਸ਼ਾ ਨਾਲੋਂ ਨਾਲ ਚੱਲਦਾ।
ਬਣਾਏ ਗਏ। ਹਾਂਜੀ, ਨਾਲੋਂ ਨਾਲ ਹੈ।
ਜੇ ਭਾਸ਼ਾ ਹੈ ਤੇ ਸੂਬਾ ਨਾ ਹੋਵੇ ਤਾਂ ਵੀ ਭਾਸ਼ਾ ਗਈ, ਸੂਬਾ ਹੈ ਤੇ ਭਾਸ਼ਾ ਹੈ ਨਹੀਂ ਤਾਂ ਸੂਬਾ ਗਿਆ।
ਹਾਂਜੀ, ਤਾਂ ਵੀ ਸੂਬਾ ਸਰੀਰ ਹੈ, ਭਾਸ਼ਾ ਆਤਮਾ।
ਆਤਮਾ ਹੈ। ਇੱਥੋਂ ਤੱਕ ਤਾਂ ਠੀਕ ਸੀ ਵੀ ਸੂਬੇ ਬਣਾਵਾਂਗੇ ਭਾਸ਼ਾ ਦੇ ਆਧਾਰ ਤੇ। ਸੂਬੇ ਬਣਾਉਂਦੇ ਗਏ, ਬਣਾਉਂਦੇ ਗਏ, ਫਿਰ ਆ ਗਿਆ ਪੰਜਾਬ ਦਾ ਮਸਲਾ।
ਹਾਂਜੀ।
ਪੰਜਾਬ ਦੇ ਮਸਲੇ ਵੀ ਪੰਜਾਬ 'ਚ ਵੀ ਆਪਾਂ ਇਹਨੂੰ ਪੰਜਾਬੀ ਸੂਬਾ ਬਣਾਉਣਾ ਹੈ।
ਹਾਂਜੀ।
ਇਹਨੂੰ ਕੀ ਕੀਤਾ, ਪੰਜਾਬੀ ਸੂਬਾ ਬਣਾਉਣ ਦੀ ਥਾਂ ਕੀ ਕੀਤਾ, ਉੱਨੀ ਸੌ ਛਪੰਜਾ 'ਚ ਇਕੱਤੀ ਅਕਤੂਬਰ ਉੱਨੀ ਸੌ ਛਪੰਜਾ 'ਚ ਇਹਦੇ 'ਚ ਪੈਪਸੂ ਸ਼ਾਮਲ ਕਰਤਾ।
ਹਾਂਜੀ ਹਾਂਜੀ।
ਪੈਪਸੂ ਸ਼ਾਮਲ ਕਰਕੇ ਤੇ ਰੌਲਾ ਪਾਤਾ ਬੱਲੇ ਬੱਲੇ ਵੀ ਪੰਜਾਬ ਦਿੱਲੀ ਨਾਲ ਲਾਤਾ, ਸ਼ੁਕਰ ਆ ਕਲਕੱਤੇ ਨਾਲ ਨਹੀਂ ਲਾਤਾ ਇਹਨਾਂ ਨੇ।
ਪੈਪਸੂ ਦਿੱਲੀ ਨਾਲ ਲਾਤਾ।
ਫਿਰ ਕੀ ਕਰਦੇ ਜੇ ਪੰਜਾਬ ਨੂੰ ਲਖਨਊ ਨਾਲ ਲਾ ਦੇਣਾ, ਫਿਰ ਪਤਾ ਲੱਗੂ ਪੰਜਾਬ ਦੀ ਰਾਜਧਾਨੀ ਕਿਹੜੀ ਹੈ, ਠੀਕ ਹੈ।
ਫੇਰ ਕੀ ਕਰਦੇ? ਕਿਹੜੀ ਆ? ਹਾਂਜੀ।
ਅਰੇ ਦਿੱਲੀ ਨਾਲ ਲਾਤਾ, ਦਿੱਲੀ ਨਾਲ, ਦਿੱਲੀ 'ਚ ਕੁਦਰਤੀ ਪੰਜਾਬੀ ਵਸੋਂ ਬਹੁਤ ਸੀ। ਉੱਨੀ ਸੌ ਸੰਤਾਲੀ ਦੇ ਉਜਾੜੇ ਤੋਂ ਬਾਅਦ ਪੰਜਾਬ ਤਾਂ ਉਜਾੜਿਆ ਗਿਆ ਸੀ, ਉਸ ਉਜਾੜੇ ਦੇ ਵਿਚਾਰੇ ਸ਼ਿਕਾਰ ਲੋਕ ਦਿੱਲੀ 'ਚ ਵੀ ਵਸੇ ਸੀਗੇ।
ਬਹੁਤ ਸੀ। ਹਾਂਜੀ। ਹਾਂਜੀ, ਕਹਿਣ ਨੂੰ ਭਾਰਤ ਦੀ ਵੰਡ ਹੋਈ ਆ, ਵੰਡਿਆ ਤਾਂ ਪੰਜਾਬ ਗਿਆ।
ਨਾ ਜੀ, ਵੰਡਿਆ ਕੀ, ਡੰਡਿਆ ਹੀ ਪੰਜਾਬ ਗਿਆ।
ਹਾਂਜੀ।
ਵੰਡ ਤਾਂ ਛੋਟਾ ਸ਼ਬਦ ਹੈ, ਡੰਡਿਆ ਵੀ ਗਿਆ, ਖੰਡਿਆ ਵੀ ਗਿਆ ਤੇ ਭੰਡਿਆ ਵੀ ਗਿਆ ਤੇ ਚੰਡਿਆ ਵੀ ਗਿਆ।
ਹੂੰ ਹੂੰ ਲੁੱਟਿਆ ਵੀ ਲੁੱਟਿਆ ਵੀ ਗਿਆ।
ਤੇ ਤਾਂ ਕਿ ਅੱਜ ਤੱਕ ਇਹ ਬੋਲਣ ਜੋਗੇ ਨਾ ਛੱਡੋ। ਕਦੇ ਦੇ ਪੰਜਾਬੀ ਲੋਕਾਂ ਦੇ ਉੱਤੇ ਕਿਸੇ ਨੇ ਵੀ ਉਹ ਨਹੀਂ ਕੀਤਾ ਤਰਸ ਵੀ ਇਹ ਯਾਰ ਬੰਦੇ ਵੀ ਹੈ, ਧਰਤੀ ਤੇ ਜਿਉਣ ਵਾਲੇ ਬੰਦੇ ਆ, ਇਹਨਾਂ ਨੇ ਕਦੇ ਹਿੰਦੁਸਤਾਨ ਦਾ, ਆਪਾਂ ਘੱਟੋ ਘੱਟ ਕਦੇ ਹਿੰਦੁਸਤਾਨ ਦਾ ਬੁਰਾ ਨਹੀਂ ਕੀਤਾ, ਕੁਰਬਾਨੀਆਂ ਦਿੱਤੀਆਂ।
ਕਦੇ ਵੀ ਨਹੀਂ। ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹਿੰਦੁਸਤਾਨ ਬਚਾਉਣ ਲਈ।
ਅਗਲੀ ਗੱਲ ਮੈਂ ਤਾਂ ਤੁਹਾਨੂੰ ਇਦੋਂ ਵੀ ਵੱਡੀ ਗੱਲ ਦੱਸਦਾ ਵੀ ਜਦੋਂ ਸਾਰਾ ਭਾਰਤ, ਅੱਜ ਦਾ ਅਖੌਤੀ ਭਾਰਤ
ਹਾਂਜੀ
ਤੇ ਪਹਿਲਾਂ ਦਾ ਸਾਰਾ ਹਿੰਦੁਸਤਾਨ, ਜਿਹਦੇ ਵਿੱਚ ਆ ਲੁਧਿਆਣਾ ਵੀ ਤੇ ਪਟਿਆਲਾ ਵੀ ਅੰਗਰੇਜ਼ਾਂ ਦੇ ਥੱਲੇ ਸੀ, ਇਹਨਾਂ ਸਾਰਿਆਂ ਨੇ ਰਲ ਕੇ ਪੰਜਾਬ ਨੂੰ ਅੰਗਰੇਜ਼ਾਂ ਦਾ, ਈਸਟ ਇੰਡੀਆ ਕੰਪਨੀ ਦਾ ਅਠਾਰਾਂ ਸੌ ਉਣੰਜਾ ਵਿੱਚ ਗੁਲਾਮ ਕਰਵਾਇਆ ਸੀ।
ਹਾਂਜੀ ਹਾਂਜੀ, ਗੁਲਾਮ ਕਰਵਾਤਾ।
ਪੰਜਾਬ ਨੂੰ ਗੁਲਾਮ ਕਰਾਉਣ 'ਚ ਇਹਨਾਂ ਦਾ ਹਿੱਸਾ, ਤੇ ਪੰਜਾਬ ਇਹ ਅੱਤਵਾਦੀ ਆ, ਇਹ ਵੱਖਵਾਦੀ ਆ, ਆਹ ਵੀ ਕਮਾਲ ਹੈ।
ਆਪਣੇ ਹੱਕ ਦੀ ਗੱਲ ਕਰਦੀ, ਇਹ ਗੱਲਾਂ ਸੁਣਨੀਆਂ ਪੈ ਰਹੀਆਂ।
ਗੱਲ ਕਰੇ ਤੇ ਇਹਨਾਂ ਤੇ ਇਹੋ ਜਿਹੇ ਸ਼ਬਦ ਹੈ। ਇਹਨਾਂ ਨੇ ਹਿੰਦੁਸਤਾਨ ਨੂੰ ਵੰਡਵਾਇਆ, ਦਸ ਲੱਖ ਤੋਂ ਵੱਧ ਬੰਦੇ ਮਰਵਾਏ, ਇੱਕ ਕਰੋੜ ਅੱਸੀ ਲੱਖ ਤੋਂ ਵੱਧ ਉਜਾੜੇ ਗਏ, ਜਿਹੜੇ ਧੀਆਂ ਭੈਣਾਂ ਦਾ ਨੁਕਸਾਨ ਕਰਵਾਇਆ, ਇੱਜ਼ਤਾਂ ਲੁਟਵਾਈਆਂ, ਉਹਨਾਂ ਦਾ ਹਿਸਾਬ ਕਿਤਾਬ ਹੀ ਕੋਈ ਨਹੀਂ।
ਹਾਂਜੀ,
ਤੇ ਇਹ ਦੇਸ਼ ਭਗਤ ਨੇ, ਕਮਾਲ ਹੈ, ਦੇਸ਼ ਭਗਤ ਹੈ।
ਉਹ ਦੇਸ਼ ਭਗਤ।
ਔਰ ਇਹਨਾਂ 'ਚ ਕੋਈ ਪ੍ਰਧਾਨ ਮੰਤਰੀ ਬਣ ਗਿਆ, ਪਾਕਿਸਤਾਨ ਜਾ ਕੇ ਕੋਈ ਰਾਸ਼ਟਰਪਤੀ ਬਣ ਗਿਆ, ਸਦਰੇ ਰਿਆਸਤ, ਇਹਨਾਂ ਨੂੰ ਕੋਈ ਪਾਪ ਨਹੀਂ ਲੱਗਿਆ ਤੇ ਪੰਜਾਬ ਵਾਲੇ ਅੱਜ ਤੱਕ ਵਿਚਾਰੇ ਧੱਕੇ ਖਾਂਦੇ ਫਿਰਦੇ ਆ।
ਹੂੰ
ਹਰ ਦੋਸ਼ ਪੰਜਾਬ ਦੇ ਸਿਰ ਤੇ ਮੜ੍ਹ ਦਿੱਤਾ ਜਾਂਦਾ ਹੈ।
ਹੁਣ ਵੀ ਪੈਰ ਪੈਰ ਤੇ ਦੇਸ਼ ਭਗਤ ਸਾਬਤ ਕਰਨਾ ਪੈਂਦਾ ਆਪਣੇ ਆਪ ਨੂੰ।
ਹਾਂ, ਤੁਹਾਨੂੰ ਦੱਸਣਾ ਪੈਂਦਾ ਵੀ ਭਾਈ ਮੈਂ ਗਲਤੀ ਨਾਲ ਪੰਜਾਬੀ ਹਾਂ ਭਾਈ, ਤੇ ਮੈਂ ਵੀ ਭਾਰਤ ਮਾਤਾ ਦਾ ਜਾਇਆ, ਤੇ ਮੈਂ ਮੈਨੂੰ ਜਿੱਥੇ ਮਰਜ਼ੀ ਵੱਢ ਲਓ, ਮੈਂ ਕੁਸਕੂੰਗਾ ਨਹੀਂ।
ਹਾਂਜੀ।
ਪਹਿਲਾਂ ਇਹਨੂੰ ਵਿਚਾਰੇ ਨੂੰ ਮਾਨਸਿਕ ਤੌਰ ਤੇ ਐਫੀਡੇਵਿਟ ਦੇਣਾ ਪੈਂਦਾ, ਫੇਰ ਤਾਂ ਤੁਸੀਂ ਕਿਸੇ ਪਾਸੇ ਜਾ ਸਕਦੇ ਹੋ, ਨਹੀਂ ਤਾਂ ਆਖਣਗੇ ਆ ਗਿਆ ਅੱਤਵਾਦੀ।
ਹੂੰ।
ਹੁਣ ਆਪਾਂ ਗੱਲ ਕੀਤੀ ਸੀ ਚੰਡੀਗੜ੍ਹ ਦੀ।
ਚੰਡੀਗੜ੍ਹ ਦੀ।
ਰਾਜ ਦਾ ਦਰਜਾ ਦੇਣ ਨਾਲੋਂ ਤੇ ਇਹਨੂੰ ਪੰਜਾਬ ਦੀ ਰਾਜਧਾਨੀ ਦਾ ਦਰਜਾ ਦਿਓ। ਲਓ ਵੀ ਪੰਜਾਬ ਦੀ ਰਾਜਧਾਨੀ ਹੈ। ਜਦ ਕਿਸੇ ਰਾਜ ਦੇ ਕੋਲੇ ਉਹਦੀ ਰਾਜਧਾਨੀ ਹੋਊ ਤਾਂ ਉਸ ਰਾਜ ਦੇ ਵਿੱਚ ਉਹਦੀ ਭਾਸ਼ਾ ਦਾ, ਉਹਦਾ ਭੇਸ ਦਾ, ਉਹਦੀ ਭਾਵਨਾਤਮਕ ਸਾਂਝ ਦਾ ਤੇ ਉਹਦੇ ਭੋਜਨ ਦਾ ਵਿਕਾਸ ਹੁੰਦਾ ਹੈ, ਉਹਦੀ ਸੱਭਿਆਚਾਰਕ ਉਹਦੀ ਇੱਕ ਪਛਾਣ ਬਣਦੀ ਹੈ।
ਵਿਕਾਸ ਹੁੰਦਾ।
ਜਿਵੇਂ ਯੂਰਪ ਦੇ ਵਿੱਚ ਫਰਾਂਸ ਦੀ ਪਛਾਣ ਕੀ ਹੈ? Paris.
Paris, Eiffel Tower,
England ਦੇ ਵਿੱਚ ਇੰਗਲੈਂਡ ਦੇ ਸੱਭਿਆਚਾਰ ਦੀ ਪਛਾਣ ਕੀ ਹੈ? ਲੰਡਨ।
London,
German ਦੀ ਪਛਾਣ ਕੀ ਹੈ? ਬਰਲਿਨ।
Berlin, ਰਾਜਧਾਨੀ ਉਹਦੀ ਮਾਸਕੋ।
ਰੂਸ ਦੀ ਪਛਾਣ ਕੀ ਹੈ? ਮਾਸਕੋ। ਜਿੱਥੇ ਮਰਜ਼ੀ ਜਾਓ ਤੁਸੀਂ ਉਹਦੀਆਂ ਰਾਜਧਾਨੀਆਂ ਦੇ ਵਿੱਚ, ਕਿਉਂਕਿ ਕੇਂਦਰ ਹੁੰਦਾ ਉੱਥੋਂ ਹਰੇਕ ਚੀਜ਼, ਵਪਾਰ, ਸੰਸਕਾਰ, ਕਾਰੋਬਾਰ ਤੇ ਰੁਜ਼ਗਾਰ ਦੀ ਭਾਸ਼ਾ ਤੇ ਸੱਭਿਆਚਾਰ ਜਦੋਂ ਜੁੜਦੀਆਂ ਤੇ ਉਹਦੇ ਨਾਲ ਦੇਸ਼ ਤਰੱਕੀ ਕਰਦਾ, ਉਹਨਾਂ ਦੀ ਪਛਾਣ ਵੱਡੀ ਹੁੰਦੀ ਹੈ।
ਕੇਂਦਰ ਹੁੰਦਾ।
ਇਹਨਾਂ ਨੇ ਤਾਂ ਉਹ ਪਛਾਣ ਹੀ ਗੁੰਮਤੀ ਗੁਮਾਤੀ। ਕਿਸੇ ਪੁਰਾਣੇ ਬੰਦੇ ਤੋਂ ਪੁੱਛ ਲਓ ਵੀ ਤੁਹਾਡੇ ਪਾਣੀਆਂ ਦਾ ਕੀ ਹਾਲ ਹੈ,
ਹੂੰ।
ਚੁੱਪ ਕਰ ਜਾਣਗੇ।
ਚੁੱਪ ਕਰ ਜਾਣਗੇ।
ਹੋਰ ਵੇਖੋ, ਸਭ ਤੋਂ ਮਾੜੀ ਗੱਲ ਹੈ ਕਿ ਹੁਣ ਵੋਟਾਂ ਪੈ ਰਹੀਆਂ, ਵੋਟਾਂ ਕਹਿਣ ਨੂੰ ਤਾਂ ਪੈ ਰਹੀਆਂ, ਲੋਕੀ ਸਵਾਲ ਕਰਦੇ ਆ, ਸਾਰੀਆਂ ਅਖੌਤੀ ਰਾਸ਼ਟਰੀ ਪਾਰਟੀਆਂ ਇਕੱਠੀਆਂ ਰਾਤ ਨੂੰ ਸ਼ਾਮ ਦੇ ਵਕਤ ਕਿਸੇ ਕਲੱਬ ਤੇ ਪੱਬ 'ਚ ਇਕੱਠੇ ਹੁੰਦੇ ਆ, ਇਹ ਕਿਸੇ ਫਾਈਵ ਸਟਾਰ ਹੋਟਲ 'ਚ ਇਕੱਠੇ ਹੁੰਦੇ ਆ, ਉਦੋਂ ਤਾਂ ਇਹ ਜਾਮ ਖੜਕਦਾ।
ਤੇ ਅਸੀਂ ਇਹਨਾਂ ਪਿੱਛੇ ਜੁੰਡੋ ਜੁੰਡੀ ਹੋਈ ਜਾਂਦੇ, ਅਸੀਂ ਇਹਨਾਂ ਪਿੱਛੇ ਜੁੰਡੋ ਜੁੰਡੀ ਹੋਈ ਜਾਂਦੇ,
ਹਾਂਜੀ, ਆਪਾਂ ਜੁੰਡ ਜੁੰਡੀ ਹੋ ਜਾਂਦੇ ਹਾਂ ਬਿਨਾਂ ਗੱਲ ਤੋਂ। ਇੱਕ ਨਿਰਦੋਸ਼ ਨੂੰ ਹਿੰਦੂ ਕਹੀ ਜਾਂਦੇ ਹਾਂ, ਦੂਜੇ ਨਿਰਦੋਸ਼ ਨੂੰ ਸਿੱਖ ਕਹੀ ਜਾਂਦੇ ਹਾਂ, ਤੀਜੇ ਨੂੰ ਮੁਸਲਮਾਨ ਕਹੀ ਜਾਂਦੇ ਹਾਂ, ਤੇ ਜਿਹੜੇ ਛੋਟੇ ਛੋਟੇ ਜਿਹੜੀਆਂ ਜਿਹੜੀਆਂ ਜਾਤੀ ਪਾਤੀ ਦੇ ਘਿਨਾਉਣੇ ਸ਼ਬਦ ਆ, ਉਹ ਅਸੀਂ ਆਮ ਵਰਤ ਜਾਂਦੇ ਹਾਂ, ਆਮ ਵਰਤਾਏ ਜਾਂਦੇ ਆ ਸਾਡੇ ਹੈਂ।
ਆਮ ਵਰਤਾਏ ਜਾਂਦੇ ਆ।
ਇਹ ਇਹਨਾਂ ਦੇ ਨਰੇਸ਼ਨ ਸਿਰਜੇ ਤੋਂ। ਇਹਨਾਂ ਨੂੰ ਪੁੱਛੋ ਵੀ ਪੰਜਾਬ ਦੀ ਰਾਜਧਾਨੀ ਰਹਿਣ ਨਾਲ ਤੁਹਾਡੇ ਢਿੱਡ 'ਚ ਪੀੜ ਹੁੰਦੀ ਹੈ, ਕੀ ਤਕਲੀਫ ਹੈ?
ਤੁਹਾਨੂੰ ਕੀ ਤਕਲੀਫ ਹੈ?
ਪਹਿਲਾਂ ਪੰਜਾਬ ਦੀ ਰਾਜਧਾਨੀ ਬਣਾਓ, ਇਹਨੂੰ ਪੂਰੀ ਤਰ੍ਹਾਂ ਪੰਜਾਬੀ ਸੱਭਿਆਚਾਰ ਦਾ ਕੇਂਦਰ ਬਣਾਓ, ਪੰਜਾਬੀ ਭਾਸ਼ਾ ਦਾ ਕੇਂਦਰ ਬਣਾਓ, ਪੰਜਾਬੀ ਪਛਾਣ ਦਾ ਕੇਂਦਰ ਬਣਾਓ।
ਹੂੰ।
ਚੰਡੀਗੜ੍ਹ 'ਚ ਆ ਕੇ ਪਤਾ ਲੱਗੇ ਵੀ ਮੈਂ ਪੰਜਾਬੀ ਪਛਾਣ ਦੀ ਇੱਕ ਰਾਜਧਾਨੀ 'ਚ ਬੈਠਾ। ਜਿਵੇਂ ਲੋਕਾਂ ਨੂੰ ਪਤਾ ਲੱਗਦਾ ਨਾ, ਇੱਥੋਂ ਯੂਰਪ 'ਚੋਂ ਜਾਂਦੇ ਹਾਂ, ਲੰਡਨ ਜਾਂਦੇ ਹਾਂ, ਸਾਰ ਪਤਾ ਲੱਗਦਾ ਨਹੀਂ ਮੈਂ ਇੰਗਲੈਂਡ 'ਚ ਬੈਠਾ।
ਇੰਗਲੈਂਡ 'ਚ ਪਹੁੰਚ ਗਿਆ।
ਫਰਾਂਸ ਦੇ ਵਿੱਚ ਜਾ ਕੇ ਜਦੋਂ ਉਹਦੀ ਰਾਜਧਾਨੀ 'ਚ ਵੜਦੇ ਹਾਂ, ਪਤਾ ਲੱਗਦਾ ਨਾ ਵੀ ਮੈਂ ਫਰਾਂਸ 'ਚ ਬੈਠਾ।
ਹੂੰ। ਫਰਾਂਸ 'ਚ ਬੈਠਾ।
ਤੇ ਇਸ ਤਰ੍ਹਾਂ ਪੰਜਾਬ ਨੂੰ ਇਸ ਤਰ੍ਹਾਂ ਦੀ ਰਾਜਧਾਨੀ ਚਾਹੀਦੀ ਹੈ। ਤੇ ਜਿਹੜੇ ਅਖੌਤੀ ਲਿਖਾਰੀ ਨੇ, ਅਖੌਤੀ ਲੀਡਰ ਨੇ, ਬੇਬੋਧ ਜਿਹੜੇ ਪੜ੍ਹਦੇ ਘੱਟ ਨੇ ਤੇ ਲੜਾਉਂਦੇ ਵੱਧ ਨੇ, ਉਹ ਪੰਜਾਬ ਦੀ ਆਤਮਾ ਤੇ ਪੰਜਾਬ ਦੇ ਉੱਤੇ ਨਾ ਉਹ ਤਰਸ ਕਰਨ
ਹਾਂਜੀ, ਇਹਨਾਂ ਨੇ ਦੇਖੋ ਜੀ ਲਾਇਆ ਹੀ ਨਹੀਂ ਹਿਸਾਬ ਕਿਤਾਬ ਵੀ chandigarh ਬਣਾਉਣ ਦੇ ਵਿੱਚ ਪੰਜਾਬ ਦੇ ਕਿੰਨੇ ਪਿੰਡ ਉਜਾੜੇ ਗਏ ਆ।
ਬਕਾਇਦਾ ਔਰ ਧੱਕੇ ਨਾਲ, ਜਿਹਨੂੰ ਅਖੌਤੀ ਕਹਿੰਦੇ ਆ।
ਧੱਕੇ ਨਾਲ।
ਜਦੋਂ ਬੇਟਾ ਕੀ ਕਰਦੇ, ਸਰਕਾਰੀ ਤੌਰ ਤੇ ਅਖੌਤੀ ਜ਼ਮੀਨਾਂ ਅਕਵਾਇਰ ਕਰਦੇ ਨੇ।
ਐਕਵਾਇਰ ਕਰਦੇ।
ਜਦੋਂ ਜ਼ਮੀਨ ਅਕਵਾਇਰ ਕਰਨੀ ਆ ਨਾ, ਤੇ ਉਹਨੂੰ ਪੁੱਛਿਆ ਨਹੀਂ ਜਾਂਦਾ ਵੀ ਮੈਂ ਤੇਰੀ ਜ਼ਮੀਨ ਅਕਵਾਇਰ ਕਰਨੀ ਆ, ਸਰਕਾਰ ਦਾ ਹੁਕਮ ਆ ਗਿਆ ਜੀ, ਅਕਵਾਇਰ ਕਰ ਲਈ, ਘਰ ਉਜਾੜ ਤੇ। ਹੁਣ ਬੰਦਾ ਬੰਦੇ ਦੀ ਜ਼ਮੀਨ ਅਕਵਾਇਰ ਕਰ ਲਈ, ਪਿਛਲਾ ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਵਰ੍ਹੇ ਦਾ ਬੈਠਾ ਉੱਥੇ, ਉਹਦੀ ਸਾਰੀ ਰੂਹਾਨੀ ਸਾਂਝ ਉੱਥੇ ਹੈ। ਉਹਨੂੰ ਆਖਦੇ ਤੂੰ ਜਿੱਥੇ ਮਰਜ਼ੀ ਜਾ, ਇਹ ਹੁਣ ਅੱਜ ਤੋਂ ਬਾਅਦ ਧਰਤੀ ਸਾਡੀ ਹੈ। ਕਮਾਲ ਨਹੀਂ, ਜਿਨ੍ਹਾਂ ਦੀ ਇਹਨਾਂ ਨੇ ਜ਼ਮੀਨ ਉਜਾੜੀ, ਉਹਨਾਂ ਨੂੰ ਬਾਕਾਇਦਾ ਪਹਿਲੇ ਨੰਬਰ ਦੇ ਸੈਕਟਰ 'ਚ ਕੋਠੀਆਂ ਪਾ ਕੇ ਦਿੰਦੇ ਵੀ ਆ ਚੱਕੋ, ਉਹਨਾਂ ਨੂੰ ਵਿਚਾਰ ਤੁਹਾਡੇ ਸਿਰ ਤੇ ਸ਼ਹਿਰ ਵਸਿਆ।
ਹਾਂ ਜੀ, ਤੁਹਾਡੇ ਸਿਰ ਤੇ ਇਹ ਸ਼ਹਿਰ ਵਸਿਆ
ਉੱਤੇ ਲਿਖਦੇ ਵੀ ਇਹਨਾਂ ਦੀ ਕੁਰਬਾਨੀ ਦਾ ਮੁਜੱਸਮਾ ਹੈ chandigarh.
chandigarh।
ਤੇ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਸਾਡੇ ਬਜ਼ੁਰਗਾਂ ਨੇ ਭਾਈ ਆਪਦੇ ਖੂਹ ਵੀ ਛੱਡੇ, ਆਪਦੀ ਜ਼ਮੀਨ ਵੀ ਛੱਡੀ, ਤੇ ਤਾਂ ਕਰਕੇ ਸਾਨੂੰ ਭਾਈ ਕਿੱਲੇ ਦਾ ਪੰਜ ਦਿੱਤੇ ਆ ਤੇ ਕੋਠੀ ਪੰਜ ਸੌ ਗਜ ਦੀ ਮਿਲੀ ਆ। ਉਹ ਨਹੀਂ ਇਹਨਾਂ ਨੇ ਕਰਨਾ।
ਇਹ ਨਹੀਂ ਕਰਨਾ ਚਾਹੀਦਾ।
ਹਾਂ, ਆਪਣੇ ਢੰਗ ਨਾਲ ਸਰਕਾਰਾਂ ਅਕਵਾਇਰ ਕਰਕੇ ਤੇ ਉਹਨਾਂ ਨੇ chandigarh ਬਣਾਇਆ। ਤੁਹਾਡੀ ਗੱਲ, ਤਰਤਾਲੀ ਪਿੰਡ ਉਜਾੜੇ ਸੀ ਉਹਨਾਂ ਨੂੰ, ਅਜੇ ਤੱਕ ਉਹ ਵਿਚਾਰੇ ਉਹਦੇ ਸਦਮੇ ਚੋਂ ਬਾਹਰ ਨਹੀਂ ਉੱਠੇ।
ਬਾਹਰ ਨਹੀਂ ਉੱਠੇ।
ਇਹ ਪੱਕੀ ਗੱਲ ਹੈ। ਆਪਾਂ ਇੱਥੇ ਵੱਡੇ ਵੱਡੇ ਵਪਾਰੀਆਂ ਨੇ, ਵੱਡੇ ਵੱਡੇ ਅਫਸਰਾਂ ਨੇ, ਵੱਡੇ ਵੱਡੇ ਜ਼ਗੀਰਦਾਰਾਂ ਨੇ ਉੱਥੇ ਕੋਠੀਆਂ ਲਈਆਂ, ਵੱਡੇ ਵੱਡੇ ਪੋਲੀਟੀਸ਼ੀਅਨਾਂ ਦੀਆਂ ਏਕੜ ਏਕੜ 'ਚ ਕੋਠੀਆਂ ਨੇ, ਇੱਕ ਨੰਬਰ ਸੈਕਟਰ 'ਚ ਅੱਠ ਸੈਕਟਰ ਤੱਕ, ਫਿਰ ਦੂਜੇ ਛੋਟੇ ਸੈਕਟਰ ਆ ਜਾਂਦੇ ਆ, ਉਹਦੇ ਏਕੜ ਏਕੜ 'ਚ ਨੇ।
ਹਾਂਜੀ ਹਾਂਜੀ,
ਜੋ ਕੰਮ ਕੀ ਹੈ, ਆਪਾਂ ਨੂੰ ਪਤਾ ਕੀ ਕੰਮ ਕਰਦੇ ਆ, ਦੇਸ਼ ਤੇ ਚੌਧਰ ਕਰਦੇ ਆ, ਰਾਜ ਕਰਦੇ ਆ, ਲੁੱਟ ਖਸੁੱਟ ਕਰਦੇ ਆ, ਪਾੜੋ ਤੇ ਰਾਜ ਕਰੋ।
ਪਤਾ ਹੀ ਹੈ, ਪਾੜੋ ਤੇ ਰਾਜ ਕਰੋ ਦੀ ਨੀਤੀ।
ਅਸਲੀਅਤ ਆ ਕਹਾਣੀ ਇਹ।
ਹਾਂਜੀ,
ਇਹ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਰੂਹ ਤੇ ਇਹ ਘੱਟੋ ਘੱਟ ਸਾਡੀਆਂ ਸਿਆਸੀ ਪਾਰਟੀਆਂ ਤਰਸ ਕਰਨ, ਪੰਜਾਬ ਨੂੰ ਪੰਜਾਬ ਰਹਿਣ ਦੇਣ, ਪੰਜਾਬੀ ਭਾਸ਼ਾ ਦੀ ਰਾਖੀ ਕਰਨ, ਪੰਜਾਬੀ ਸੱਭਿਆਚਾਰ ਦੀ ਰਾਖੀ ਕਰਨ, ਪੰਜਾਬੀ ਪਛਾਣ ਦੀ ਰਾਖੀ ਕਰਨ ਤੇ ਉਹ ਤੇ ਮਾਣ ਕਰਨ।
ਮਾਣ ਤਾਂ ਕੀ ਕਰਨਾ, ਇਹ ਤਾਂ ਆਪਣਾ ਦਾਅਵਾ ਹੀ ਛੱਡੀ ਜਾ ਰਹੇ ਆ।
ਦਾਅਵੇ ਛੱਡਤਾ, ਬਿਲਕੁਲ ਦਾਅਵਾ ਛੱਡਤਾ।
ਘੱਟੋ ਘੱਟ ਜੇ ਆਪਾਂ ਹੀ ਨਹੀਂ ਦਾਅਵਾ ਕਰਾਂਗੇ ਜੀ।
ਹੁਣ ਲੋਕ ਇਹਨਾਂ ਨੂੰ ਹੁਣ ਲੋਕ ਇਹਨਾਂ ਨੂੰ ਸਬਕ ਸਿਖਾਉਣ ਵੀ ਖੜ੍ਹ ਜਾਓ, ਤੁਹਾਨੂੰ ਅਸੀਂ ਇੱਕ ਕੇਂਦਰੀ ਸ਼ਾਸਿਤ ਦਾ ਰਾਜ ਅੰਗਰੇਜ਼ੀ ਆਪਣੇ chandigarh ਬਣਾਉਣ ਦੇ ਕੀ ਸਿੱਟੇ ਨਿਕਲਦੇ ਆ, ਫਿਰ ਟਿਕਣਗੇ, ਅਦਰਵਾਈਜ਼ ਨਹੀਂ ਟਿਕਣਗੇ।
ਇਹ ਵੀ ਦੇਖੋ ਤਾਂ ਕਿੱਡੀ ਹਾਸੋਹੀਣੀ ਗੱਲ ਹੈ ਜੀ, ਪੰਜਾਬ ਤੋਂ ਪਹਿਲਾਂ ਵੀ ਕਿੰਨੇ ਸੂਬਿਆਂ ਦੀਆਂ ਵੰਡਾਂ ਹੋਈਆਂ, ਉਸ ਤੋਂ ਬਾਅਦ ਵੀ ਕਿੰਨੇ ਵੰਡ ਹੋਈਆਂ, ਕਿਸੇ ਸੂਬੇ ਦੀ।
ਹਾਂ, ਆ ਹੁਣੇ ਆ ਪਿਛਲੇ ਚਾਰ ਪੰਜ ਸਾਲਾਂ 'ਚ ਝਾਰਖੰਡ,
ਹਾਂ,
ਫਿਰ ਆਪਣਾ ਉੱਤਰਾਖੰਡ, ਛੱਤੀਸਗੜ੍ਹ, ਤੇਲੰਗਾਨਾ, ਉੱਥੇ ਕੋਈ ਰੌਲਾ, ਭਾਸ਼ਾ ਦਾ ਕੋਈ ਰੌਲਾ ਨਹੀਂ, ਪਾਣੀਆਂ ਦਾ ਕੋਈ ਰੌਲਾ ਨਹੀਂ, ਰਾਜਧਾਨੀ ਦਾ ਕੋਈ ਰੌਲਾ ਨਹੀਂ।
ਉੱਤਰਾਖੰਡ, ਛੱਤੀਸਗੜ੍ਹ, ਤੇਲੰਗਾਨਾ, ਕਿਸੇ ਰਾਜਧਾਨੀ ਦਾ ਰੌਲਾ ਨਹੀਂ, ਕੋਈ ਰੌਲਾ ਨਹੀਂ।
ਉਹ ਜਦੋਂ ਚਾਰੇ ਨਿਬੇੜੇ ਚੱਲਦੇ ਆ, ਪੰਜਾਬ ਦੇ ਵਿਚਾਰਿਆਂ ਨੇ ਥੋੜਾ ਖਾ ਕੇ ਕੀ ਵਿਗਾੜਿਆ, ਪਤਾ ਤਾਂ ਲੱਗੇ।
ਇਹ ਤਾਂ ਸਮਝ ਤੋਂ ਬਾਹਰ ਹੈ ਗੱਲ।
ਹਾਂ, ਪੰਜਾਬ ਨੂੰ ਤੁਸੀਂ ਜਦੋਂ ਮਰਵਾਉਣਾ ਹੋਵੇ ਉਦੋਂ ਤਾਂ ਬਹਾਦਰ ਲੋਕ ਹੈ, ਜਦੋਂ ਆਪਦਾ ਹੱਕ ਮੰਗਣ ਅਕੇ ਜੀ ਇਹ ਤਾਂ ਅੱਤਵਾਦੀ ਨੇ, ਵੱਖਵਾਦੀ ਹੈ।
ਹਾਂ, ਇਹ ਤਾਂ ਅੱਤਵਾਦੀ ਹੈ, ਵੱਖਵਾਦੀ ਹੈ।
ਕਮਾਲ ਨਹੀਂ, ਜਿਹੜਾ ਬੰਦਾ ਦੇਸ਼ ਲਈ ਮਰਦਾ ਉਹ ਅੱਤਵਾਦੀ ਤੇ ਵੱਖਵਾਦੀ, ਜਿਹੜਾ ਬੰਦਾ ਦੇਸ਼ ਨੂੰ ਖਾ ਕੇ ਢਿੱਡ ਚੌੜਾ ਕਰਕੇ ਬਹਿੰਦਾ ਉਹ ਦੇਸ਼ ਭਗਤ, ਔਰ ਦਿੱਲੀ ਜਾ ਬਹਿੰਦਾ।
ਹੂੰ। ਉਹ ਦੇਸ਼ ਭਗਤ। ਹੂੰ। ਉਹੀ ਨਿਸ਼ਾਨ ਸਾਹਿਬ ਜਦੋਂ ਬਾਰਡਰਾਂ ਤੇ ਝੂਲਦਾ ਤਾਂ ਕਹਿੰਦੇ ਦੇਸ਼ ਦਾ ਰਾਖੀ ਕਰਦਾ, ਤੇ ਜਦੋਂ ਅਸੀਂ ਚੱਕੀਦਾ ਤਾਂ ਕਹਿੰਦੇ ਜੀ ਖਾਲਿਸਤਾਨ ਦਾ ਝੰਡਾ।
ਰਾਖੀ ਕਰਦਾ, ਖਾਲਸਾ ਝੰਡਾ ਬਣਾਤਾ।